ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਵੀ ਜੇ ਅਸੀਂ ਆਪਦੇ ਆਟੇ ਦੇ ਵਿੱਚ ਹੀ ਘੱਟੋ ਘੱਟ 5 ਜੜੀ ਬੂਟੀਆਂ, ਹਰਬਸ, ਜਿਹੜੀਆਂ ਚੀਜ਼ਾਂ ਇਹ ਮੈਡੀਸਨਲ ਵੈਲਿਊ ਰੱਖਦੀਆਂ ਏ, ਇਹਨਾਂ ਨੂੰ ਮਿਕਸ ਕਰ ਲਾਂਗੇ, ਆਪਦੇ ਆਟੇ 'ਚ ਮਿਲਾ ਲਾਂਗੇ, ਤਾਂ ਅਸੀਂ ਘੱਟੋ ਘੱਟ 100 ਤੋਂ ਵੀ ਵੱਧ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਇਹ ਚੀਜ਼ਾਂ ਦੀ ਕਿੰਨੀ ਕਿੰਨੀ ਕੁਆਂਟੀਟੀ 'ਚ ਇਹਨਾਂ ਨੂੰ ਮਿਲਾਉਣਾ ਹੈ, ਕਿੰਨੀ ਕਿੰਨੀ ਮਾਤਰਾ 'ਚ ਮਿਲਾਉਣਾ ਹੈ, ਇਹ ਕਿਹੜੀਆਂ ਚੀਜ਼ਾਂ ਹੈ ਤੇ ਇਹਨਾਂ ਨੂੰ ਤਿਆਰ ਕਿਵੇਂ ਕਰਨਾ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾ ਇਸ ਜਾਣਕਾਰੀ ਦਾ ਫਾਇਦਾ ਚੱਕ ਸਕਣ। ਦੋਸਤੋ, ਜੇ ਪਹਿਲੀ ਚੀਜ਼ ਵੇਖੀਏ ਤਾਂ ਅਸੀਂ ਇਹਦੇ 'ਚ ਆਟੇ ਆਪਦੇ 'ਚ ਮਿਲਾਉਣਾ ਹੈ ਮੇਥੀ ਦਾਣੇ ਨੂੰ। ਦੋਸਤੋ, ਮੇਥੀ ਦਾਣਾ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਸਾਡੇ ਸਰੀਰ 'ਚ ਬਲੱਡ ਸ਼ੂਗਰ ਨੂੰ ਕੰਟਰੋਲ ਕਰਦਾ ਹੈ। ਇਹਦੇ ਨਾਲ ਨਾਲ ਇਹ ਸਾਡੀ ਇਨਸੂਲਿਨ ਦੀ ਪ੍ਰੋਡਕਸ਼ਨ ਨੂੰ ਵੀ ਵਧਾਉਂਦਾ ਹੈ, ਸੋ ਜਿਹਦੇ ਕਰਕੇ ਸ਼ੂਗਰ ਦੇ ਮਰੀਜ਼ਾਂ ਨੂੰ ਇਹ ਲਾਭ ਮਿਲਦਾ। ਸੋ ਇਹ ਇਨਸੂਲਿਨ ਦੀ ਸੈਂਸਿਟੀਵਿਟੀ ਵੀ ਠੀਕ ਰੱਖਦਾ ਹੈ ਤੇ ਇਹ ਸਾਡਾ ਭਾਰ ਵੀ ਘਟਾਉਂਦਾ ਏ, ਸਾਡੇ ਲਿਵਰ ਨੂੰ ਵੀ ਸਟਰੋਂਗ ਬਣਾਉਂਦਾ ਤੇ ਸਾਡੀ ਪਾਚਨ ਕਿਰਿਆ ਨੂੰ ਵੀ ਵਧੀਆ ਕਰਦਾ ਏ। ਸੋ ਮੇਥੀ ਦਾਣੇ ਦੇ ਇੱਕ ਨਹੀਂ, ਬਹੁਤ ਜ਼ਿਆਦਾ ਫਾਇਦੇ ਸਾਡੀ ਸਿਹਤ ਨੂੰ ਮਿਲਦੇ ਆ। ਆਮ ਤੌਰ ਤੇ ਜਿਹੜੇ ਸ਼ੂਗਰ ਦੇ ਮਰੀਜ਼ ਆ, ਉਹ ਇਹਦਾ ਪਾਣੀ ਪੀਂਦੇ ਆ, ਪਰ ਅਸੀਂ ਇਹਨੂੰ ਆਪਦੇ ਆਟੇ 'ਚ ਵੀ ਮਿਕਸ ਕਰਕੇ ਇਹ ਤੋਂ ਫਾਇਦਾ ਅਸੀਂ ਲੈ ਸਕਦੇ ਹਾਂ। ਸੋ ਇਹਨੂੰ ਤਿਆਰ ਕਿਵੇਂ ਕਰਨਾ ਹੈ, ਮੇਥੀ ਦਾਣੇ ਨੂੰ ਆਟੇ 'ਚ ਮਿਲਾਉਣਾ ਕਿਵੇਂ ਆ? ਤੁਸੀਂ ਮੇਥੀ ਦਾਣੇ ਲੈ ਕੇ ਉਹਨਾਂ ਨੂੰ ਡਰਾਈ ਰੋਸਟ ਕਰ ਲਓ। ਹਲਕੇ ਜਿਹੇ ਰੋਸਟ ਹੋਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਗ੍ਰਾਈਂਡ ਕਰ ਲਓ, ਬਰੀਕ ਪੀਸ ਕੇ ਇਹਨਾਂ ਦਾ ਪਾਊਡਰ ਤਿਆਰ ਕਰ ਲਓ। ਹੁਣ ਤੁਸੀਂ ਆਪਦੇ ਆਟੇ ਦੇ ਵਿੱਚ 1 ਜਾਂ 2 ਚਮਚ ਇਹਦੇ ਐਡ ਕਰਨੇ ਆ। 2 ਤੋਂ ਵੈਸੇ ਘੱਟ ਹੀ ਕਰੋ, 1 ਹੀ ਕਰੋ, ਕਿਉਂਕਿ ਜੇ ਤੁਸੀਂ ਜ਼ਿਆਦਾ ਇਹਨੂੰ ਐਡ ਕਰ ਲਓਗੇ ਤਾਂ ਤੁਹਾਡਾ ਜਿਹੜਾ ਰੋਟੀ ਆ ਉਹਦੇ 'ਚ ਕੜੱਤਣ ਆ ਸਕਦੀ ਥੋੜ੍ਹੀ ਜਿਹੀ। ਸੋ 1 ਚਮਚ ਤੋਂ ਸ਼ੁਰੂਆਤ ਕਰੋ। ਇਹ ਤੁਹਾਨੂੰ ਬਹੁਤ ਫਾਇਦੇ ਮਿਲੂਗੇ ਜੇ ਤੁਸੀਂ ਮੇਥੀ ਦਾਣੇ ਦੇ ਪਾਊਡਰ ਨੂੰ ਸਿੱਧਾ ਆਪਦੇ ਆਟੇ ਦੇ ਵਿੱਚ ਮਿਲਾ ਕੇ, ਗੁੰਨ੍ਹ ਕੇ ਇਹਦੀਆਂ ਰੋਟੀਆਂ ਬਣਾਓਗੇ। ਤੇ ਦੋਸਤੋ, ਅਗਲੀ ਚੀਜ਼ ਜਿਹੜੀ ਅਸੀਂ ਆਪਦੇ ਆਟੇ 'ਚ ਐਡ ਕਰਨੀ, ਉਹ ਹੈਗੇ ਆ ਅਲਸੀ ਦੇ ਬੀਜ। ਦੋਸਤੋ, ਅਲਸੀ ਦੇ ਬੀਜਾਂ ਦੇ ਵਿੱਚ ਕਹਿ ਲਓ ਵੀ ਇੱਕ ਚੰਗਾ ਤੇਲ ਪਾਇਆ ਜਾਂਦਾ ਏ, ਪੋਲੀ ਅਨਸੈਚੂਰੇਟਡ ਫੈਟੀ ਐਸਿਡ ਪਾਏ ਜਾਂਦੇ ਆ, ਜਿਹੜੇ ਸਾਡੇ ਇੱਕ ਤਾਂ ਕੋਲੈਸਟਰੋਲ ਨੂੰ ਵੀ ਠੀਕ ਰੱਖਦੇ ਆ, ਸਾਡੀਆਂ ਨਸਾਂ 'ਚ ਵੀ ਲਚਕੀਲਾਪਨ ਲਿਆਉਂਦੇ ਆ, ਖੂਨ ਦੀਆਂ ਨਸਾਂ 'ਚ। ਇਹਦੇ ਨਾਲ ਨਾਲ ਹੀ ਸਾਡੇ ਹਾਰਟ ਵਾਸਤੇ, ਦਿਲ ਦੀ ਸਿਹਤ ਲਈ ਬਹੁਤ ਵਧੀਆ ਹੈ ਅਲਸੀ। ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਰੈਗੂਲੇਟ ਕਰਦੀ ਆ, ਹੇਠਾਂ ਲੈ ਕੇ ਆਉਂਦੀ। ਤੇ ਜਿਨ੍ਹਾਂ ਲੋਕਾਂ ਨੂੰ ਜੋੜਾਂ 'ਚ ਸੋਜ ਰਹਿੰਦੀ, ਦਰਦਾਂ ਰਹਿੰਦੀਆਂ, ਉਹਨਾਂ ਵਾਸਤੇ ਵੀ ਬਹੁਤ ਵਧੀਆ, ਕਿਉਂਕਿ ਇਹ ਐਂਟੀ ਇਨਫਲਾਮੇਟਰੀ ਗੁਣ ਰੱਖਦੀ ਆ। ਸੋ ਅਲਸੀ ਨੂੰ ਤੁਸੀਂ ਕਿਵੇਂ ਮਿਲਾਉਣਾ ਆਟੇ ਦੇ ਵਿੱਚ? ਇਹਨਾਂ ਨੂੰ ਵੀ ਜਿਵੇਂ ਤੁਸੀਂ ਮੇਥੀ ਦਾਣੇ ਨੂੰ ਰੋਸਟ ਕੀਤਾ, ਅਲਸੀ ਨੂੰ ਵੀ ਤੁਸੀਂ ਰੋਸਟ ਕਰ ਲਓ ਤਵੇ ਤੇ, ਡਰਾਈ ਰੋਸਟ ਕਰ ਲਓ।
ਉਸ ਤੋਂ ਬਾਅਦ ਜਦੋਂ ਇਹ ਠੰਡੀ ਹੋ ਜੇ, ਉਸ ਤੋਂ ਬਾਅਦ ਇਹਨੂੰ ਤੁਸੀਂ ਮਿਕਸ ਕਰ ਲਓ ਗ੍ਰਾਈਂਡਰ 'ਚ, ਇਹਦਾ ਪਾਊਡਰ ਬਣਾ ਲਓ। ਤੁਸੀਂ ਅਲਸੀ ਦੇ 2 ਚਮਚੇ ਮਿਲਾਉਣੇ ਆਪਦੇ ਘੱਟੋ ਘੱਟ ਅੱਧਾ ਕਿਲੋ ਆਟੇ ਦੇ ਵਿੱਚ। ਸੋ ਇਹਦੇ ਨਾਲ ਤੁਹਾਡਾ ਰੋਟੀਆਂ ਦਾ ਜਿਹੜਾ ਟੇਸਟ ਆ ਉਹ ਵੀ ਵਧੀਆ ਬਣੂਗਾ ਤੇ ਤੁਹਾਨੂੰ ਇਹ ਸਾਰੇ ਜਿਹੜੇ ਲਾਭ ਆ, ਬੈਨੀਫਿਟਸ ਆ, ਉਹ ਵੀ ਅਲਸੀ ਤੋਂ ਮਿਲਣਗੇ। ਤੇ ਸਾਥੀਓ, ਹੋਰ ਅਸੀਂ ਆਟੇ ਦੇ ਵਿੱਚ ਜਿਹੜੀ ਹਰਬ ਮਿਲਾਉਣੀ ਆ, ਜੜੀ ਬੂਟੀ ਮਿਲਾਉਣੀ ਆ, ਉਹ ਹੈਗੀ ਆ ਅਜਵਾਇਣ। ਅਜਵਾਇਣ ਥੋੜ੍ਹੀ ਜਿਹੀ ਤੇਜ਼ ਹੁੰਦੀ ਹੈ, ਇਹਦਾ ਟੇਸਟ ਕਹਿ ਲਓ ਵੀ ਇਹਦੇ ਨਾਲ ਤੁਹਾਡੀ ਰੋਟੀਆਂ ਦਾ ਟੇਸਟ ਚੇਂਜ ਹੋ ਸਕਦਾ। ਸੋ ਤੁਸੀਂ ਅਜਵਾਇਣ ਦਾ ਸਿਰਫ ਅੱਧਾ ਚਮਚੇ ਤੋਂ ਵੀ ਘੱਟ ਹੀ ਮਿਲਾਓ ਆਟੇ ਦੇ ਵਿੱਚ। ਸੋ ਇਹਨੂੰ ਤੁਸੀਂ ਡਰਾਈ ਰੋਸਟ ਕਰ ਲਓ, ਉਸ ਤੋਂ ਬਾਅਦ ਇਹਨੂੰ ਤੁਸੀਂ ਸਿੱਧਾ ਹੀ ਇਹਦਾ ਪਾਊਡਰ ਬਣਾਉਣ ਤੋਂ ਬਿਨਾਂ ਹੀ ਤੁਸੀਂ ਇਹਨੂੰ ਐਡ ਕਰ ਸਕਦੇ ਆ। ਸੋ ਅਜਵਾਇਣ ਕੀ ਕਰਦੀ, ਸਾਡੀ ਪਾਚਨ ਕਿਰਿਆ ਵਾਸਤੇ ਬਹੁਤ ਵਧੀਆ ਏ, ਜਿਨ੍ਹਾਂ ਨੂੰ ਪੇਟ ਦੀਆਂ ਸਮੱਸਿਆਵਾਂ ਏ ਉਹਨਾਂ ਵਾਸਤੇ ਬਹੁਤ ਵਧੀਆ ਏ। ਸੋ ਅਜਵਾਇਣ ਦੇ ਨਾਲ ਤੁਸੀਂ ਜਿਹੜਾ ਹੋਰ ਚੀਜ਼ ਆਟੇ 'ਚ ਆਪਦੇ ਮਿਕਸ ਕਰਨੀ, ਉਹ ਹੈਗੇ ਚਿੱਟੇ ਤਿਲ। ਦੋਸਤੋ, ਤਿਲਾਂ ਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਇਹਦੇ ਨਾਲ ਨਾਲ ਜਿਹੜੀਆਂ ਔਰਤਾਂ ਮੀਨੋਪਾਜ਼ ਤੋਂ ਬਾਅਦ ਉਹਨਾਂ ਨੂੰ ਪਰੇਸ਼ਾਨੀਆਂ ਆਉਂਦੀਆਂ, ਮਾਹਵਾਰੀ ਬੰਦ ਹੋਣ ਤੋਂ ਬਾਅਦ, ਉਹਨਾਂ ਲਈ ਵੀ ਜਿਹੜਾ ਚਿੱਟੇ ਤਿਲ ਆ ਉਹ ਬੜੇ ਵਧੀਆ ਏ। ਸੋ ਇਹ ਕੈਲਸ਼ੀਅਮ ਦੀ ਕਮੀ ਨੂੰ ਵੀ ਪੂਰਾ ਕਰਦੇ ਆ। ਸੋ ਚਿੱਟੇ ਤਿਲਾਂ ਨੂੰ ਤੁਸੀਂ ਰੋਸਟ ਕਰਕੇ ਇਹਨਾਂ ਦਾ ਪਾਊਡਰ ਬਣਾ ਲਓ, 1 ਜਾਂ 2 ਚਮਚੇ ਇਹਨਾਂ ਨੂੰ ਆਪਦੇ ਆਟੇ 'ਚ ਐਡ ਕਰ ਸਕਦੇ। ਇਹਦੇ ਨਾਲ ਤੁਹਾਨੂੰ ਸਾਰੇ ਲਾਭ ਮਿਲਣਗੇ। ਤੇ ਤਿਲਾਂ ਦਾ 'ਚ ਜਿਹੜਾ ਤੇਲ ਹੁੰਦਾ ਉਹ ਸਾਡੇ ਜੋੜਾਂ ਵਾਸਤੇ ਵੀ ਬਹੁਤ ਵਧੀਆ, ਜੋੜਾਂ ਦੀ ਗਰੀਸ ਵੀ ਵਧਾਉਂਦਾ ਹੈ, ਜੋੜਾਂ ਦੀ ਸੋਜ ਵੀ ਘੱਟ ਕਰਦਾ। ਤੇ ਹੁਣ ਸਾਥੀਓ, ਗੱਲ ਕਰਾਂਗੇ ਅਮਰੰਥ ਦਾ ਆਟਾ। ਮਿਲਟਸ ਕਿਹਾ ਜਾਂਦਾ ਇਹਨਾਂ ਨੂੰ, ਮੋਟੇ ਅਨਾਜ ਜਿਹੜੇ ਹੁੰਦੇ ਆ। ਸੋ ਅਮਰੰਥ ਦਾ ਆਟੇ 'ਚ ਫਾਈਬਰ ਬਹੁਤ ਵਧੀਆ ਹੁੰਦੇ ਤੇ ਪ੍ਰੋਟੀਨ ਦਾ ਇਹ ਸਭ ਤੋਂ ਵਧੀਆ ਸੋਰਸ ਆ ਵੈਜੀਟੇਰੀਅਨ ਲੋਕਾਂ ਵਾਸਤੇ। ਸੋ ਇਹਦੇ ਨਾਲ ਨਾਲ ਇਹ ਜਿਹੜੇ ਆਟੇ ਦੇ ਹੋਰ ਪੌਸ਼ਟਿਕ ਤੱਤ ਆ ਉਹਨਾਂ ਨੂੰ ਵਧਾ ਦਿੰਦਾ ਹੈ। ਤੇ ਸਾਥੀਓ, ਸਭ ਤੋਂ ਵਧੀਆ ਜਿਹੜੀ ਗੱਲ ਆ ਅਮਰੰਥ ਦੇ ਆਟੇ ਦੀ, ਸਭ ਤੋਂ ਜਿਹੜੀ ਕਹਿ ਲਓ ਵੀ ਸਪੈਸ਼ਲ ਚੀਜ਼ ਇਹ 'ਚੋਂ ਇਹ ਆ ਵੀ ਇਹਦੇ 'ਚ ਅਜਿਹਾ ਗੁਣ ਆ ਵੀ ਇਹ ਸਾਡੇ LDL ਨੂੰ, ਮਾੜੇ ਕੋਲੈਸਟਰੋਲ ਨੂੰ ਹੇਠਾਂ ਕਰਦਾ ਏ, ਸਾਡੇ ਖੂਨ 'ਚ ਵਧੀ ਚਰਬੀ ਨੂੰ ਠੀਕ ਕਰਦਾ ਏ। ਸੋ ਆਪਦੇ ਅੱਧਾ ਕਿਲੋ ਆਟੇ ਦੇ ਵਿੱਚ ਤੁਸੀਂ 1 ਕੱਪ ਜਿਹੜਾ ਅਮਰੰਥ ਦਾ ਆਟਾ ਮਿਲਾਓ, ਮਿਕਸ ਕਰ ਲਓ, ਉਸ ਤੋਂ ਬਾਅਦ ਇਹਨੂੰ ਗੁੰਨੋ, ਇਹਦੀਆਂ ਰੋਟੀਆਂ ਖਾਓ। ਸੋ ਇਹ ਜਿਹੜੀਆਂ ਮੈਂ ਤੁਹਾਨੂੰ ਪੰਜ ਚੀਜ਼ਾਂ ਦੱਸੀਆਂ, ਜੇ ਤੁਸੀਂ ਆਪਦੇ ਆਟੇ ਦੇ ਵਿੱਚ ਇਹਨਾਂ ਪੰਜ ਜੜੀ ਬੂਟੀਆਂ ਨੂੰ ਮਿਲਾ ਲਓਗੇ ਤਾਂ ਤੁਹਾਡੀ ਰੋਟੀ ਇੱਕ ਦਵਾਈ ਦੇ ਰੂਪ 'ਚ ਹੀ ਬਣ ਜੂਗੀ। ਸੋ ਅਸੀਂ ਤਿੰਨ ਟਾਈਮ ਰੋਟੀ ਖਾਂਦੇ ਆ, ਸੋ ਇਹ ਸਾਡੇ ਸਿਹਤ ਤੇ ਬਹੁਤ ਅਸਰ ਪਾਉਂਦੀ ਆ। ਕਣਕ ਦਾ ਆਟਾ ਕਹਿ ਲਓ ਵੀ ਜੇ ਤੁਸੀਂ ਇਹ ਚੀਜ਼ਾਂ ਨੂੰ ਮਿਲਾ ਲਓਗੇ ਤਾਂ ਅਸੀਂ ਆਪਦੀਆਂ ਸਿਹਤ ਨੂੰ ਠੀਕ ਰੱਖ ਸਕਾਂਗੇ, ਬਿਮਾਰੀਆਂ ਤੋਂ ਬਚ ਸਕਾਂਗੇ। ਸੋ ਸਾਥੀਓ, ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤੇ ਆਪਣਾ ਜਿਹੜਾ ਇਹ YouTube channel ਆ ਇਹਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਆਹ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਆਪਦਾ ਦਿਓ ਵੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ। ਸੋ ਜੁੜੇ ਰਹੋ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਜਿਹੜੀਆਂ ਵੀ ਹੋਰ ਸਿਹਤ ਸੰਬੰਧੀ ਜੋ ਵੀ ਤੁਹਾਨੂੰ ਜਾਣਕਾਰੀ ਦੇਣੀ ਆ, ਤੁਹਾਨੂੰ ਇਸੇ ਚੈਨਲ ਤੇ ਮਿਲ ਸਕੇ। ਸੋ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਇਜਾਜ਼ਤ ਦਿਓ, ਧੰਨਵਾਦ।